ਕਿ ਇਸ ਸਥਾਨ ਤੇ ਜਿਹੜੇ ਸਬ ਇੰਸਪੈਕਟਰ ਚਰਨਜੀਤ ਸਿੰਘ ਪਹੁੰਚੇ ਸੀਗੇ ਤਾਂ ਉਹਨਾਂ ਤੇ ਗੋਲੀ ਚੱਲਦੀ ਹੈ, ਤਾਂ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਕੁਲਦੀਪ ਸਿੰਘ ਸਰਪੰਚ ਬਣਿਆ ਨਵਾਂ ਆਮ ਪਾਰਟੀ ਦਾ, ਤੇ ਉਧਰੋਂ ਦਿਲਬਾਗ ਸਿੰਘ ਆ ਦੂਜੀ ਪੱਖ ਵੱਲੋਂ। ਇਹਨਾਂ ਦਾ ਮਤਲਬ ਕਾਫੀ ਦਿਨਾਂ ਦਾ ਝਗੜਾ ਚੱਲਦਾ ਆਉਂਦਾ ਸੀਗਾ। ਕੁਲਦੀਪ ਸਿੰਘ ਨੇ ਬੰਦੇ ਬੜੇ ਸੱਦੇ ਬਾਹਰੋਂ ਸਰਪੰਚ ਨੇ।
ਕੁਲਦੀਪ ਸਿੰਘ ਸਰਪੰਚ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਨੇ।
ਹਾਂਜੀ, ਜਿਹੜੇ ਆਮ ਪਾਰਟੀ ਦੇ ਸਰਪੰਚ ਆ, ਮਤਲਬ ਉਹਨਾਂ ਬੰਦੇ ਬਹੁਤ ਸੱਦੇ ਸੀਗੇ। ਪੁਲਿਸ ਪਾਰਟੀ ਵਾਲਿਆਂ ਜਦੋਂ ਵੇਖਿਆ ਵੀ ਟੋਣਾ ਚੱਲਣ ਡਿਆ ਵਾ, ਉਹਨਾਂ ਨੇ ਡੱਕਣ ਦੀ ਕੋਸ਼ਿਸ਼ ਕੀਤੀ। ਜਦੋਂ ਕੁਲਦੀਪ ਸਿੰਘ ਦਾ ਬੂਹਾ ਖੜਕਾਇਆ ਸਰਪੰਚ ਸਾਹਿਬ ਦਾ, ਤੇ ਇਹਨਾਂ ਨੇ ਗਾੜੀ ਉਹਨਾਂ ਦਾ ਰਿਵਾਲਵਰ ਖੋ ਕੇ ਮੁਲਾਜ਼ਮ ਨੇ ਗੋਲੀ ਮਾਰਤੀ ਹੈ। ਤੇ ਜਿਹੜਾ ਦੂਸਰਾ ਮੁਲਾਜ਼ਮ ਸੀ, ਉਹਦੇ ਇੱਥੇ ਬਾਂਹ ਤੇ ਗੋਲੀ ਲੱਗੀ ਆ ਤੇ ਉਹ ਜ਼ਖਮੀ ਆ।
ਤੇ ਹੁਣ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਕਿੱਧਰ ਗਏ ਨੇ ਜੀ? ਉਹ ਆਮ ਘਰਾਂ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਸਾਹਿਬ ਕੁਲਦੀਪ ਸਿੰਘ,
ਉਹ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੁਲਿਸ ਨੇ ਚੁੱਕ ਕੇ ਖੜਿਆ ਜੀ ਸਵੇਰ ਦਾ।
ਅਸੀਂ ਤੇ ਜਦੋਂ ਗੋਲੀ ਇੱਟਾਂ ਉੱਟਾਂ ਚੱਲਦੀਆਂ ਸੀ, ਅਸੀਂ ਤੇ ਆਪਣੇ ਕਮਰੇ ਮਾਰ ਕੇ ਤੇ ਅੰਦਰ ਵੜ ਗਏ ਸੀ, ਨਿੱਕੇ ਨਿੱਕੇ ਬੱਚੇ ਸੀ। ਅਸੀਂ ਜਦੋਂ ਉਹਨੂੰ ਮੁਲਾਜ਼ਮ ਨੂੰ ਗੋਲੀ ਲੱਗੀ, ਉਦੋਂ ਅਸੀਂ ਆਪਣਾ ਗੇਟ ਖੋਲ੍ਹਿਆ ਤੇ ਇੰਨਾ ਇੰਨਾ ਹੀ ਵੇਖਿਆ ਅਸੀਂ ਜਦੋਂ ਮੁਲਾਜ਼ਮ ਨੂੰ ਗੱਡੀ ਵਿੱਚ ਲੱਦਦੇ ਆ।
ਪਹਿਲਾਂ ਕਦੀ ਪੁਲਿਸ ਮੁਲਾਜ਼ਮਾਂ ਦੇ ਗੋਲੀਆਂ ਵੱਜਦੀਆਂ ਸੁਣੀਆਂ ਸੀਗੀਆਂ?
ਨਹੀਂ ਸਰ, ਨਾ ਅਸੀਂ ਤਾਂ ਪਹਿਲਾਂ ਚਾਂਸ ਵੇਖਿਆ, ਅਸੀਂ ਨਾ ਵੇਖਿਆ ਤੇ ਨਾ ਕਦੀ ਵੱਜੀ। ਅਸੀਂ ਐਵੇਂ ਤੁਹਾਨੂੰ ਆਖੀਏ।
ਫਿਰ ਇਹ ਤੁਹਾਨੂੰ ਕੀ ਲੱਗਦਾ, ਬਦਲਾਅ ਕੀ ਕਹਿ ਰਿਹਾ ਜੀ?
ਉਹ ਵੀ ਨਹੀਂ ਬਦਲਾਅ ਤੇ ਕੁੱਖ ਵੀ ਨਹੀਂ, ਉਹ ਤਾਂ ਅੱਗੇ ਨਾਲ ਵੀ ਕੰਮ ਖਰਾਬ ਹੈ। ਧੱਕਾ ਹੀ ਆ। ਤੇ ਹੁਣ ਵੇਖੋ ਮੁਲਾਜ਼ਮ ਦੇ ਵਿਚਾਰੇ ਦੇ ਕੀ ਪਤਾ, ਬੱਚੇ ਨਿੱਕੇ, ਕੀ ਹਿਸਾਬ ਕਿਤਾਬ ਕੀ ਆ। ਇਹਨੂੰ ਤਾਂ ਬੜੀ ਪਰੇਸ਼ਾਨੀ ਸੁਣ ਕੇ ਵੇਖ ਕੇ ਇਹਨਾਂ ਦਾ।
ਕਿ ਆ ਜਿਹੜੀਆਂ ਇੱਟਾਂ ਡਿੱਗੀਆਂ ਹੋਈਆਂ ਨੇ, ਇਹਨਾਂ ਇਸ ਝਗੜੇ ਨੇ ਖੂਨੀ ਰੂਪ ਧਾਰ ਲਿਆ।
ਇਹ ਭਾਈ ਗੋਲੀ ਇਹਨਾਂ ਤੋਂ ਲੱਗੀ ਭਾਈ, ਸਰਪੰਚ ਸਾਹਿਬ ਤੋਂ ਜੀ।
ਸਰਪੰਚ ਤੋਂ ਲੱਗੀ?
ਹਾਂਜੀ।
ਪਹਿਲਾਂ ਨਹੀਂ ਕਦੀ ਸਰਕਾਰ 'ਚ ਇਹੋ ਜਿਹਾ ਕੰਮ ਹੋਇਆ, ਨਾ ਕਾਂਗਰਸ ਵਾਲੀ ਹੋਇਆ ਸੀ, ਨਾ ਅਕਾਲੀ ਵਾਲੀ ਹੋਈ, ਆਮ ਪਾਰਟੀ ਵਾਲਾ ਕੁਝ ਹੋਣ ਡਿਆ ਜੀ। ਅਸੀਂ ਤਾਂ ਇਹੋ ਹੀ ਕਹਾਂਗੇ ਵੀ ਇਹ ਪਾਰਟੀ ਬਹੁਤ ਮਾੜੀ ਹੈ ਜੀ।
ਮਤਲਬ ਅਨੋਖਾ ਹੀ ਬਦਲਾਅ ਹੋਇਆ ਜੀ।
ਅਨੋਖਾ ਹੀ ਬਦਲਾਅ ਹੋਇਆ ਜੀ, ਅਨੋਖਾ ਹੀ।
ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ ਜੀ? ਉਹ ਕਹਿੰਦੇ ਪੰਜਾਬ ਦੇ ਵਿੱਚ ਮਾਹੌਲ ਹੀ ਬੜਾ ਵਧੀਆ ਹੈ ਜੀ।
ਨਹੀਂ, ਵਧੀਆ ਕਾਹਦਾ, ਇਹ ਤਾਂ ਬਹੁਤ ਜ਼ਿਆਦਾ ਮਾੜਾ ਹੋਣ ਡਿਆ ਵਾ। ਨਾਲੇ ਜਿਹੜਾ ਅੱਜ ਸ਼ਹਿਰ ਢਹਿ ਗਿਆ, ਉਹ ਕੀ ਬਣਦਾ ਹੋਊ ਉਹਨਾਂ ਦੇ ਘਰ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਯੂਪੀ ਅਤੇ ਬਿਹਾਰ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਪੁਲਿਸ ਮੁਲਾਜ਼ਮਾਂ ਨੂੰ ਗੋਲੀ ਵੱਜਦੀ ਹੈ, ਪਰ ਬਦਲਾਅ ਵਾਲੀ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਹੁਣ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਪੁਲਿਸ ਮੁਲਾਜ਼ਮ ਨੇ, ਉਹ ਵੀ ਸੁਰੱਖਿਅਤ ਨਹੀਂ ਹੈਗੇ। ਕਿਉਂ? ਕਿਉਂਕਿ ਅਸੀਂ ਇਸ ਵਕਤ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੋਟ ਮੁਹੰਮਦ ਖਾਂ ਪਹੁੰਚੇ ਹਾਂ, ਜਿੱਥੇ ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆ ਜਿਹੜੀਆਂ ਇੱਟਾਂ ਖਿਲਰੀਆਂ ਹੋਈਆਂ, ਬੀਤੀ ਰਾਤ ਇੱਕ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਪਿੰਡ ਦੇ ਵਾਸੀਆਂ ਦੇ ਨਾਲ ਝਗੜਾ ਹੁੰਦਾ ਹੈ। ਤਾਂ ਦੱਸਿਆ ਇਹ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਨੇ, ਉਹਨਾਂ ਦੇ ਸਮਰਥਕਾਂ ਵੱਲੋਂ ਗੋਲੀ ਚਲਾ ਦਿੱਤੀ ਗਈ, ਤਾਂ ਉਸ ਗੋਲੀ ਚੱਲਣ ਦੇ ਨਾਲ ਸਬ ਇੰਸਪੈਕਟਰ ਚਰਨਜੀਤ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਇੱਥੇ ਚਸ਼ਮਦੀਦ ਨੇ, ਚਸ਼ਮਦੀਦਾਂ ਤੋਂ ਜਾਣਦੇ ਆ ਵੀ ਭਾਈ ਘਟਨਾ ਕਿਸ ਤਰੀਕੇ ਘਟੀ, ਤਾਂ ਉਹ ਵੀ ਜਾਣਦੇ। ਇੱਧਰਲੇ ਪਾਸੇ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਇੱਕ ਘਰ ਹੈ ਜਿੱਥੇ ਇੱਟਾਂ ਚੱਲੀਆਂ ਨੇ, ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਗੋਲੀ ਲੱਗੀ ਹੈ, ਤਾਂ ਸਬ ਇੰਸਪੈਕਟਰ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ, ਜਿੱਥੇ ਇੱਕ ਪਾਸੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਇੱਕ ਨੰਬਰ ਦੀ ਸਥਿਤੀ ਭਗਵੰਤ ਮਾਨ ਸਾਹਿਬ ਦੱਸ ਰਹੇ ਨੇ, ਤਾਂ ਦੂਸਰੇ ਪਾਸੇ ਪੁਲਿਸ ਮੁਲਾਜ਼ਮ ਜਿਨ੍ਹਾਂ ਦਾ ਕਤਲ ਹੋ ਰਿਹਾ ਹੈ, ਔਨ ਡਿਊਟੀ ਉਹਨਾਂ ਦੀ ਮੌਤ ਹੋ ਰਹੀ ਹੈ, ਤਾਂ ਲੋਕਾਂ ਦੇ ਮਨ ਦੇ ਵਿੱਚੋਂ ਖਾਕੀ ਵਰਦੀ ਦਾ ਡਰ ਖਤਮ ਹੁੰਦਾ ਜਾ ਰਿਹਾ ਹੈ। ਤਾਂ ਇੱਥੇ ਚਸ਼ਮਦੀਦ ਨੇ, ਗੱਲਬਾਤ ਕਰਦੇ ਆ ਇਹਨਾਂ ਨਾਲ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਅੱਛਾ, ਇਹ ਤੁਹਾਡੇ ਸਾਹਮਣੇ ਇੱਥੇ ਘਟਨਾ ਘਟੀ ਹੈ ਜੀ ਰਾਤੀ ਇਹ ਸਬ ਇੰਸਪੈਕਟਰ ਸਾਹਿਬ ਨੂੰ ਗੋਲੀ ਲੱਗੀ ਹੈ ਜੀ?
ਹਾਂਜੀ, ਇਹ ਕਮਰੇ 'ਚ ਇੱਥੇ ਹੀ ਇਹਨਾਂ ਦੇ ਘਰ ਹੋਰ ਲੱਗੀ ਗੋਲੀ ਪੁਲਿਸ ਵਾਲੇ ਨੂੰ। ਅਸੀਂ ਤੇ ਜਦੋਂ ਗੋਲੀ ਇੱਟਾਂ ਉੱਟਾਂ ਚੱਲਦੀਆਂ ਸੀ, ਅਸੀਂ ਤੇ ਆਪਣੇ ਕਮਰੇ ਮਾਰ ਕੇ ਤੇ ਅੰਦਰ ਵੜ ਗਏ, ਨਿੱਕੇ ਨਿੱਕੇ ਬੱਚੇ ਸੀ। ਅਸੀਂ ਜਦੋਂ ਉਹਨੂੰ ਮੁਲਾਜ਼ਮ ਨੂੰ ਗੋਲੀ ਲੱਗੀ, ਉਦੋਂ ਅਸੀਂ ਆਪਣਾ ਗੇਟ ਖੋਲ੍ਹਿਆ ਤੇ ਇੰਨਾ ਹੀ ਵੇਖਿਆ ਅਸੀਂ ਜਦੋਂ ਮੁਲਾਜ਼ਮ ਨੂੰ ਗੱਡੀ ਵਿੱਚ ਲੱਦਦੇ ਆ, ਤੇ ਦਿਨੇ ਪਤਾ ਲੱਗਾ ਕਿ ਉਹਦੀ ਮੌਤ ਹੋ ਗਈ।
ਅੱਛਾ, ਕਿੰਨੀਆਂ ਕੁ ਗੋਲੀਆਂ ਵੱਜੀਆਂ? ਤੁਹਾਨੂੰ ਆਵਾਜ਼ ਸੁਣਾਈ ਦਿੱਤੀ ਹੋਊਗੀ, ਕਿੰਨੀਆਂ ਕੁ ਗੋਲੀਆਂ ਉਸ ਪੁਲਿਸ ਮੁਲਾਜ਼ਮ ਤੇ ਚੱਲੀਆਂ ਜੀ?
ਨਹੀਂ ਸਰ, ਅੰਦਰੋਂ ਗੋਲੀ ਦੀ ਤੇ ਇੱਕੋ ਹੀ ਆਵਾਜ਼ ਆਈ ਤੇ ਦੋ ਇੱਥੇ ਫੈਲ ਉਹਨਾਂ ਨੇ ਮਤਲਬ ਪੁਲਿਸ ਵਾਲਿਆਂ ਨੇ ਕੀਤੇ ਕਿ ਮਤਲਬ ਉਹਨਾਂ ਨੇ ਤੇ ਇੱਕ ਮਤਲਬ ਵੀ ਜਿੱਦਾਂ ਤੁਹਾਨੂੰ ਪਤਾ ਵੀ ਕਾਨੂੰਨ ਉਹਨਾਂ ਦੇ ਹੱਥ ਵਿੱਚ ਤੇ ਉਹਨਾਂ ਥੋੜਾ ਕੁ ਕਰਨਾ ਸੀ, ਉਹ ਵੀ ਡਿਊਟੀ ਤੇ ਸੀ ਤੇ ਇਹੋ ਹੀ ਉਹਨਾਂ ਨੇ ਵਿਚਾਰਿਆਂ ਨੇ ਹੋਰ ਕੋਈ ਜ਼ਿਆਦਾ ਫੈਲ ਨਹੀਂ ਕੀਤੇ ਤੇ ਗੋਲੀ ਇੱਕੋ ਹੀ ਅੰਦਰੋਂ ਵੱਜੀ, ਉਹ ਵੀ ਮੁਲਾਜ਼ਮ ਦੇ, ਤੇ ਉੱਥੇ ਹੀ ਉਹ ਵਿਚਾਰਾ ਡਿੱਗ ਪਿਆ ਸੀ ਤੇ ਅੰਦਰੋਂ ਹੀ ਵੇਖਿਆ ਤੇ ਬਾਅਦ ਵਿੱਚ ਬੂਹਾ ਖੋਲ੍ਹਿਆ ਜਦੋਂ ਇੱਥੇ ਗੱਡੀ ਆ ਕੇ ਲੱਦਿਆ ਉਹਨੂੰ।
ਅੱਛਾ, ਇਹ ਸੱਚਾਈ ਹੈ ਕਿ ਪੁਲਿਸ ਮੁਲਾਜ਼ਮ ਦੀ ਪਿਸਟਲ ਖੋ ਕੇ ਉਹਨਾਂ ਤੇ ਹੀ ਵਾਰ ਕੀਤਾ ਗਿਆ, ਉਹਨਾਂ ਨੂੰ ਹੀ ਗੋਲੀ ਮਾਰੀ ਗਈ ਜੀ?
ਨਹੀਂ ਸਰ, ਇਹ ਨਹੀਂ ਸਾਨੂੰ ਪਤਾ ਵੀ ਮੁਲਾਜ਼ਮ ਦੀ ਗੋਲੀ ਵੱਜੀ ਆ ਕਿ ਇਹਨਾਂ ਨੇ ਮਾਰੀ, ਇਹਨਾਂ ਨਹੀਂ ਸਾਨੂੰ ਪਤਾ। ਗੋਲੀ ਦੀ ਆਵਾਜ਼ ਆਈ ਤੇ ਇਹਨਾਂ ਸਾਨੂੰ ਪਤਾ ਲੱਗਾ ਵਾ ਕਿ ਮੁਲਾਜ਼ਮ ਤੇ ਗੋਲੀ ਵੱਜ ਗਈ।
ਤੇ ਮੌਕੇ ਤੇ ਉਹ ਸਬ ਇੰਸਪੈਕਟਰ ਸਾਹਿਬ ਡੈਥ ਹੋ ਗਈ ਸੀ ਉਹਨਾਂ ਦੀ?
ਨਹੀਂ ਸਰ, ਇਸ ਤਰ੍ਹਾਂ ਕਿ ਲੱਗਾ ਕਿ ਉਦੋਂ ਟਾਈਮ ਤੇ ਲੈ ਗਏ ਸੀ ਤੇ ਹੋ ਸਕਦਾ ਵੀ ਹੋ ਵੀ ਗਈ ਹੋਵੇ, ਕਿਉਂਕਿ ਉਹ ਕੂੰਦੇ ਬੋਲਦੇ ਨਹੀਂ ਸੀ ਤੇ ਗੱਡੀ 'ਚ ਲੱਦਦੇ ਅਸੀਂ ਇੰਨਾ ਕੁ ਵੇਖਿਆ ਵਾ ਤੇ ਬਾਅਦ ਸਾਨੂੰ ਪਤਾ ਲੱਗਾ 2 ਘੰਟੇ ਬਾਅਦ ਵੀ ਉਹ ਉਹਨਾਂ ਦੀ ਡੈਥ ਹੋ ਗਈ।
ਅੱਛਾ, ਇਹ ਜਿਹੜੀ ਇਹ ਲੜਾਈ ਹੈ, ਕਾਰਨ ਕੀ ਹੋਇਆ? ਜਿਹੜੀ ਕਹਿੰਦੇ ਸਰਪੰਚ ਸਾਹਿਬ ਨੇ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਫਾਇਰਿੰਗ ਕਰਵਾਈ ਸਬ ਇੰਸਪੈਕਟਰ ਸਾਹਿਬ ਤੇ, ਇਹ ਮਸਲਾ ਕੀ ਸੀਗਾ, ਲੜਾਈ ਕਿਉਂ ਹੋਈ ਸੀਗੀ ਜੀ?
ਸਰ, ਇਹ ਲੜਾਈ ਇਹ ਰਾਤ ਹੋਈ ਹੈ, ਜਿਹੜੀ ਦਿਨੇ ਲੜਾਈ ਹੋਈ ਆ ਉਹ ਚੌਂਕ 'ਚ ਹੋਈ, ਉਹਦਾ ਨਹੀਂ ਸਾਨੂੰ ਪਤਾ ਵੀ ਕੀ ਹੋਇਆ, ਕਾਹਤੋਂ ਲੜੇ ਆ। ਇਹ ਮਤਲਬ ਵੀ ਇੱਥੇ ਜਦੋਂ ਇੱਟਾਂ ਰੋੜੇ ਚੱਲੇ ਸੀ ਤੇ ਅੰਦਰ ਵੜ ਗਏ ਤੇ ਇਹ ਅਜੇ ਮੁੱਦਾ ਨਹੀਂ ਲੱਭਦਾ ਵੀ ਕਾਹਤੋਂ ਇਹ ਲੜੇ ਆ ਤੇ ਕੀ ਗੱਲ ਹੋਈ ਆ।
ਅੱਛਾ, ਲੜਾਈ ਦਾ ਕਾਰਨ ਨਹੀਂ ਪਤਾ, ਇਹ ਪਤਾ ਲੱਗ ਗਿਆ ਵੀ ਸਬ ਇੰਸਪੈਕਟਰ ਸਾਹਿਬ ਦੀ ਡੈਥ ਹੋ ਗਈ।
ਹਾਂਜੀ, ਇਹਨਾਂ ਹੀ ਸਾਨੂੰ ਕਿਉਂਕਿ ਅਸੀਂ ਇਹਨਾਂ ਨਾਲ ਮਤਲਬ ਵੀ ਆਉਣ ਜਾਣ ਵੀ ਆਪਣੇ ਕੰਮ ਨਾਲ ਹੀ ਮਤਲਬ ਰੱਖਦੇ ਵੀ ਅਸੀਂ ਜ਼ਿਆਦਾ ਨਹੀਂ ਕਿਸੇ ਦੇ ਵਿੱਚ ਲੜਾਈ 'ਚ ਵੀ ਨਹੀਂ ਆਉਂਦੇ। ਹਾਂਜੀ।
ਅੱਛਾ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਵੀ ਸਰਕਾਰ ਸੱਤਾ 'ਚ ਰਹੀ ਹੈ, ਕਾਂਗਰਸ ਪਾਰਟੀ ਦੀ ਵੀ ਸਰਕਾਰ ਸੱਤਾ 'ਚ ਰਹੀ ਹੈ, ਪਹਿਲਾਂ ਕਦੀ ਪੁਲਿਸ ਮੁਲਾਜ਼ਮਾਂ ਦੇ ਗੋਲੀਆਂ ਵੱਜਦੀਆਂ ਸੁਣੀਆਂ ਸੀਗੀਆਂ?
ਨਹੀਂ ਸਰ, ਨਾ ਅਸੀਂ ਤਾਂ ਪਹਿਲਾਂ ਚਾਂਸ ਵੇਖਿਆ, ਅਸੀਂ ਨਾ ਵੇਖਿਆ ਤੇ ਨਾ ਕਦੀ ਵੱਜੀ, ਅਸੀਂ ਐਵੇਂ ਤੁਹਾਨੂੰ ਆਖੀਏ।
ਮਤਲਬ ਇਹ ਬਦਲਾਅ, ਨਵਾਂ ਹੀ ਬਦਲਾਅ ਹੋ ਗਿਆ ਜੀ।
ਹਾਂਜੀ, ਕੀ ਪਤਾ ਇਹ ਤਾਂ ਹੁਣ ਇਹਨਾਂ ਨੂੰ ਪਤਾ, ਤੁਹਾਨੂੰ ਪਤਾ ਵੀ ਹੁਣ ਜਦੋਂ ਇਹਨਾਂ ਨੂੰ ਕੋਈ ਡੱਕਦਾ ਵੀ ਤੇ ਡੱਕੇ ਦੇ ਨਾਲ ਰਹਿਣਾ ਚਾਹੀਦਾ ਸੀ। ਤੇ ਇਹ ਹੁਣ ਵਿਚਾਰੇ ਤੇ ਗੋਲੀ ਅੰਦਰੋਂ ਵੱਜੀ ਆ ਤੇ ਇਹ ਨਹੀਂ ਪਤਾ ਵੀ ਹੁਣ ਗੋਲੀ ਚੱਲੀ ਕਿਸ ਤਰ੍ਹਾਂ ਵਾ, ਕਿਹੜੇ ਹਿਸਾਬ ਨਾਲ ਉਹਦੀ ਚੱਲੀ ਆ ਜਾਂ ਕਿੱਥੋਂ ਚੱਲੀ, ਕਿ ਪਾਸਿਓਂ ਮਾਰੀ ਕਿਸੇ ਨੇ। ਇਹ ਤਾਂ ਹੁਣ ਅਸੀਂ ਗੋਲੀ ਅੰਦਰੋਂ ਹੀ ਵੇਖਿਆ ਵਾ ਕਿ ਰੌਲਾ ਪਿਆ ਵਾ ਕਿ ਮੁਲਾਜ਼ਮ ਦੇ ਗੋਲੀ ਲੱਗ ਗਈ ਆ ਤੇ ਉਹ ਵਿਚਾਰਾ ਵੀ ਮਤਲਬ ਜਦੋਂ ਉਹਨੂੰ ਲੱਦਿਆ ਉਦੋਂ ਅਸੀਂ ਆਪਣਾ ਗੇਟ ਖੋਲ੍ਹਿਆ, ਮੁਲਾਜ਼ਮ ਇੱਥੇ ਖਲੋਤੇ ਰਹੇ ਦੋ ਤੇ ਅਸੀਂ ਨਹੀਂ ਬੂਹਾ ਖੋਲ੍ਹਿਆ ਕਿਉਂਕਿ ਉਹ ਵਿਚਾਰੇ ਗਾੜੀ ਖਲੋਤੇ, ਉਹਨਾਂ ਦਾ ਡਿਊਟੀ ਦਾ ਟਾਈਮ ਸੀ ਤੇ ਉਹ ਫਿਰ ਅੰਦਰੋਂ ਜਦੋਂ ਗੋਲੀ ਵੱਜੀ ਉਦੋਂ ਅਸੀਂ ਆਪਣਾ ਗੇਟ ਖੋਲ੍ਹਿਆ, ਆਂਦੇ ਮੁਲਾਜ਼ਮ ਤੇ ਗੋਲੀ ਵੱਜ ਗਈ ਆ। ਬਸ ਇੰਨਾ ਹੀ ਵੇਖਿਆ ਤੇ ਬਾਅਦ ਵਿੱਚ ਉਹ ਲੈ ਗਏ ਵਿਚਾਰੇ ਚਲੇ ਗਏ ਆ ਤੇ ਅਸੀਂ ਆਪਣੇ ਘਰੇ ਚਲੇ ਗਏ। ਹੋਰ ਨਹੀਂ ਸਾਨੂੰ ਕਿਸੇ ਵੀ ਗੱਲ ਦਾ ਪਤਾ, ਜਿਹੜੀ ਸੱਚਾਈ ਉਹ ਮੈਂ ਤੁਹਾਨੂੰ ਦੱਸ ਦਿੱਤੀ।
ਅੱਛਾ ਜੀ, ਹੁਣ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਨਹੀਂ ਸੁਰੱਖਿਅਤ ਹੈਗੇ, ਫਿਰ ਆਮ ਲੋਕਾਂ ਦਾ ਕੀ ਹਾਲ ਹੋਊਗਾ ਜੀ?
ਹਾਂਜੀ, ਇਹ ਤੇ ਸਾਰਾ ਠੀਕ ਆ ਤੁਹਾਡੀ ਗੱਲ ਵੀ ਜਦੋਂ ਮੁਲਾਜ਼ਮ ਆ ਵਿਚਾਰੇ ਉਹਨਾਂ ਦੇ ਕਾਨੂੰਨ ਹੱਥ 'ਚ ਆ ਵਿਚਾਰੇ, ਉਹਨਾਂ ਦੀ ਨਹੀਂ ਤੇ ਫਿਰ ਗਾਂਹ ਕੀ ਕਰ ਸਕਦਾ ਕੋਈ।
ਤੇ ਬਿਲਕੁਲ ਬਜ਼ੁਰਗੋ, ਇਹ ਉਮਰ ਕਿੰਨੀ ਹੋ ਗਈ ਜੀ ਤੁਹਾਡੀ?
75 ਸਾਲ ਹੋਣੀ ਹੈ।
ਇਹ 75 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਬਦਲਾਅ ਕੀਤਾ ਜੀ, ਪਹਿਲਾਂ ਕਦੀ ਮੁਲਾਜ਼ਮਾਂ ਦੇ ਇਸ ਤਰ੍ਹਾਂ ਗੋਲੀਆਂ ਮਾਰੀਆਂ ਜਾਂਦੀਆਂ ਸੀ?
ਨਾ ਨਾ, ਨਹੀਂ ਵੱਜਦੇ ਨਾ।
ਨਹੀਂ ਤਾਂ ਵੇਖਿਆ ਨਹੀਂ ਕਦੀ ਕੋਈ।
ਅੱਛਾ, ਜਦੋਂ ਘਟਨਾ ਘਟੀ ਤੁਸੀਂ ਇੱਥੇ ਸੀਗੇ, ਮੌਕੇ ਤੇ ਮੌਜੂਦ ਸੀਗੇ?
ਨਹੀਂ, ਮੌਕਾ ਨਹੀਂ, ਅਸੀਂ ਬੂਹਾ ਮਾਰ ਲਿਆ ਆਪਣਾ ਗੇਟ, ਜਿਵੇਂ ਕੰਮ ਹੋਇਆ ਨਾ ਅਸੀਂ ਗੇਟ ਮਾਰ ਲਿਆ। ਆਹ ਇੱਥੇ ਚੱਲਦਾ ਸੀ ਉੱਤੋਂ, ਮੈਂ ਨਿਆਣੇ ਸਾਡੇ ਸਾਡੇ ਪੋਤਰੇ ਮੇਰੇ ਜਿਹੜੇ, ਤਾਂ ਅਸੀਂ ਉਹ ਪਛਾਣ ਕਰਤੇ, ਮੈਂ ਕਿਹਾ ਅੰਦਰ ਵੜ ਜਾਣਾ ਵੀ ਤੁਹਾਡੇ ਨਾਲ ਵਾਜੇ।
ਅੱਛਾ, ਜਿਹੜੇ ਪੁਲਿਸ ਮੁਲਾਜ਼ਮ ਸਬ ਇੰਸਪੈਕਟਰ ਚਰਨਜੀਤ ਸਿੰਘ ਸੀਗੇ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਜੀ?
ਮੌਕੇ ਤੇ ਇੱਥੇ ਹੀ ਮੈਂ ਜਿਵੇਂ ਵੱਜੀ ਗੋਲੀ, ਮੈਂ ਸਾਨੂੰ ਉਦੋਂ
ਅੱਛਾ, ਕਿੱਥੇ? ਇੱਥੇ ਸੀਗੇ? ਆਜੋ, ਇੱਕ ਵਾਰ ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ ਕਿ ਇਸ ਸਥਾਨ ਤੇ ਜਿਹੜੇ ਸਬ ਇੰਸਪੈਕਟਰ ਚਰਨਜੀਤ ਸਿੰਘ ਪਹੁੰਚੇ ਸੀਗੇ। ਇਹ ਇਸ ਮੌਕੇ ਤੇ 112 ਨੰਬਰ ਤੇ ਕਾਲ ਆਉਂਦੀ ਹੈ, ਪੁਲਿਸ ਕੰਟਰੋਲ ਨੰਬਰ ਤੇ ਕਾਲ ਆਉਂਦੀ ਹੈ, ਤਾਂ ਮਸਲੇ ਨੂੰ ਸੁਲਝਾਉਣ ਵਾਸਤੇ ਇੱਥੇ ਪਹੁੰਚਦੇ ਨੇ, ਪਰ ਉਹਨਾਂ ਨੂੰ ਸ਼ਾਇਦ ਇਹ ਨਹੀਂ ਸੀ ਪਤਾ ਕਿ ਉਹ ਲਾਸਟ ਟਾਈਮ ਹੀ ਇੱਥੇ ਪਹੁੰਚਣਗੇ, ਉਹਨਾਂ ਦੀ ਇੱਥੇ ਮੌਤ ਹੋ ਜਾਊਗੀ। ਇਹ ਵੱਡੇ ਸਵਾਲ ਨੇ ਲਾਅ ਐਂਡ ਆਰਡਰ ਦੀ ਸਥਿਤੀ ਤੇ। ਤਾਂ ਆਹ ਬਜ਼ੁਰਗ ਨੇ, ਬਜ਼ੁਰਗ, ਇੱਥੇ ਹੀ ਉਹਨਾਂ ਦੇ ਗੋਲੀ ਵੱਜੀ ਸੀ?
ਇੱਥੇ ਅੰਦਰ ਵੱਜੀ, ਇੱਥੇ ਵੱਜੀ, ਇੱਥੇ ਵੱਜੀ।
ਤਾਂ ਬਿਲਕੁਲ ਉਧਰਲੇ ਪਾਸੇ ਦੀਆਂ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਇੱਥੇ ਇਸ ਜਗ੍ਹਾ ਤੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਪਹੁੰਚਦੇ ਨੇ, ਇਹ ਦੋ ਤਰ੍ਹਾਂ ਦੀ ਆਪਸੀ ਝਗੜੇ ਨੂੰ ਸੁਲਝਾਉਣ ਵਾਸਤੇ ਇੱਥੇ ਪਹੁੰਚਦੇ ਨੇ, ਤਾਂ ਉਹਨਾਂ ਤੇ ਗੋਲੀ ਚੱਲਦੀ ਹੈ, ਤਾਂ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਕਿਵੇਂ ਦੇਖਦੇ ਹੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਵੀ ਭਾਈ ਅਸੀਂ ਬਦਲਾਅ ਲਿਆਂਦਾ ਹੈ, ਅਮਨ ਕਾਨੂੰਨ ਦੀ ਸਥਿਤੀ ਤਾਂ ਬਿਲਕੁਲ ਕਾਇਮ ਹੈ, ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖ ਕੇ ਕੀ ਸੋਚਦੇ ਹੋ ਜੀ?
ਸੋਚਦੇ ਆ ਕਿ ਜੋ ਸੋਚਣਾ ਧੱਕਾ ਹੀ ਹੈ।
ਬਿਲਕੁਲ ਬਿਲਕੁਲ। ਤਾਂ ਹੋਰ ਵੀ ਇੱਧਰ ਭੈਣ ਜੀ ਉਹਨਾਂ ਨੂੰ ਪੁੱਛਦੇ। ਭੈਣ ਜੀ, ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਬਦਲਾਅ ਬੜਾ ਚੰਗਾ ਲਿਆਂਦਾ ਹੈ ਜੀ, ਇਸ ਤਰ੍ਹਾਂ ਪੁਲਿਸ ਮੁਲਾਜ਼ਮਾਂ ਦੇ ਕਤਲ ਹੋਣੇ, ਉਹਨਾਂ ਨੂੰ ਗੋਲੀਆਂ ਵੱਜਣੀਆਂ ਮੌਕੇ ਤੇ, ਫਿਰ ਇਹ ਤੁਹਾਨੂੰ ਕੀ ਲੱਗਦਾ ਬਦਲਾਅ ਕੀ ਕਹਿ ਰਿਹਾ ਜੀ?
ਕੁਛ ਵੀ ਨਹੀਂ ਬਦਲਾਅ ਤੇ ਕੁੱਖ ਵੀ ਨਹੀਂ, ਉਹ ਤਾਂ ਅੱਗੇ ਨਾਲ ਵੀ ਕੰਮ ਖਰਾਬ ਆ।
ਧੱਕਾ ਹੁੰਦਿਆ।
ਧੱਕਾ ਹੀ ਆ। ਤੇ ਹੁਣ ਵੇਖੋ ਮੁਲਾਜ਼ਮ ਦੇ ਵਿਚਾਰੇ ਦੇ ਕੀ ਪਤਾ, ਬੱਚੇ ਨਿੱਕੇ, ਕੀ ਹਿਸਾਬ ਕਿਤਾਬ ਕੀ ਆ, ਇਹਨੂੰ ਤਾਂ ਆਪਣੀ ਪਰੇਸ਼ਾਨੀ ਸੁਣ ਕੇ ਵੇਖ ਕੇ ਇਹਨਾਂ ਦਾ। ਹਾਂਜੀ।
ਐ ਜਦੋਂ ਗੋਲੀਆਂ ਚੱਲਦੀਆਂ ਫਿਰ ਮਨ ਦੇ ਵਿੱਚ ਡਰ ਦਾ ਮਾਹੌਲ ਬਣਿਆ ਤੁਹਾਡੇ ਜੀ?
ਹਾਂਜੀ, ਬਹੁਤ ਕਿ ਅਸੀਂ ਤੇ ਤੁਹਾਨੂੰ ਸਾਡੇ ਤੇ ਟੈਨਸ਼ਨ ਆ, ਬੀਪੀ ਘਟੇ ਪਏ ਤੁਹਾਡੇ ਕੋਲ ਕਾਹਦਾ ਪਿਆ ਨੂੰ, ਤੇ ਅਸੀਂ ਕਦੀ ਪਹਿਲਾਂ ਕੰਮ ਇਹੋ ਜਿਹਾ ਵੇਖਿਆ ਨਹੀਂ। ਮੇਰੀ 40 ਸਾਲ ਉਮਰ ਹੋ ਗਈ, ਮੈਂ ਨਹੀਂ ਇਹੋ ਜਿਹਾ ਕੰਮ ਕਦੀ ਵੇਖਿਆ ਵੀ। ਹਾਂਜੀ, ਤੇ ਆ ਤਾਂ ਪਹਿਲਾ ਹੀ ਚਾਂਸ ਮੇਰੇ ਕੋਲ, ਤੇ ਆਪ ਨਹੀਂ ਅੱਜ ਤੁਰਿਆ ਤਰਿਆ ਨਹੀਂ ਜਾਣ ਡਿਆ। ਮੈਂ ਤਾਂ ਦੁਕਾਨ ਤੇ ਗਈ, ਪ੍ਰਾਹੁਣੇ ਆਏ ਆ।
ਇਹ ਫਿਲਮਾਂ ਤੁਸੀਂ ਯੂਪੀ ਬਿਹਾਰ 'ਚ ਦੇਖਿਆ ਹੋਊਗਾ ਕਿ ਯੂਪੀ ਬਿਹਾਰ ਦੇ ਵਿੱਚ ਫਿਲਮਾਂ 'ਚ ਦਿਖਾਇਆ ਜਾਂਦਾ ਹੈ ਕਿ ਪੰਜਾਬ ਪੁਲਿਸ ਦੇ ਜਿਹੜੇ ਉੱਥੋਂ ਦੀ ਪੁਲਿਸ ਦੇ ਮੁਲਾਜ਼ਮ ਹੁੰਦੇ ਨੇ, ਉਹਨਾਂ ਦੇ ਕਤਲ ਹੋ ਜਾਂਦੇ ਨੇ, ਉਹਨਾਂ ਤੇ ਗੋਲੀਆਂ ਚੱਲਦੀਆਂ ਨੇ। ਫਿਰ ਹੁਣ ਯੂਪੀ ਬਿਹਾਰ ਵਰਗੇ ਪੰਜਾਬ 'ਚ ਵੀ ਮਾਹੌਲ ਬਣ ਰਹੇ ਨੇ ਜੀ।
ਹਾਂਜੀ ਸਰ, ਵੀ ਤੁਹਾਡੇ ਸਾਹਮਣੇ ਹੀ ਆ ਕਿ ਬਣ ਹੀ ਗਿਆ ਕਿ ਹਾਂ ਵੀ ਬਣ ਹੀ ਗਿਆ। ਹੋਰ ਫਿਲਮਾਂ 'ਚ ਤਾਂ ਚੱਲ ਵੇਖੀਦਾ ਸੀ, ਇਹ ਤਾਂ ਹੁਣ ਅੱਖੀਂ ਵੇਖ ਲਿਆ ਸਾਰਾ ਕੁਝ ਹੱਥੀਂ। ਹਾਂਜੀ।
ਬਿਲਕੁਲ ਜੀ, ਇੱਕ ਵਾਰ ਆਪਾਂ ਉਧਰਲੇ ਪਾਸੇ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ ਕਿ ਆ ਜਿਹੜੀਆਂ ਇੱਟਾਂ ਡਿੱਗੀਆਂ ਹੋਈਆਂ ਨੇ, ਇਹਨਾਂ ਇਸ ਝਗੜੇ ਨੇ ਖੂਨੀ ਰੂਪ ਧਾਰ ਲਿਆ ਤੇ ਮੌਕੇ ਤੇ ਜਿਹੜੇ ਸਬ ਇੰਸਪੈਕਟਰ ਸਾਹਿਬ ਸੀਗੇ, 112 ਨੰਬਰ ਕੰਟਰੋਲ ਰੂਮ ਤੇ ਕਾਲ ਜਾਂਦੀ ਹੈ ਕਿ ਇਸ ਪਿੰਡ ਦੇ ਵਿੱਚ ਕੋਟ ਮੁਹੰਮਦ ਖਾਨ ਦੇ ਵਿੱਚ ਝਗੜਾ ਹੁੰਦਾ ਤੇ ਉਹ ਝਗੜਾ ਸੁਲਝਾਉਣ ਵਾਸਤੇ ਇੱਥੇ ਪਹੁੰਚਦੇ ਨੇ, ਪਰ ਸਬ ਇੰਸਪੈਕਟਰ ਚਰਨਜੀਤ ਸਿੰਘ ਜਿਹੜੇ ਨੇ ਉਹਨਾਂ ਤੇ ਗੋਲੀ ਚੱਲਦੀ ਹੈ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਸਾਹਿਬ ਨੇ ਉਹਨਾਂ ਦੇ ਕਿਸੇ ਬੰਦੇ ਨੇ ਜਾਂ ਉਹਨਾਂ ਨੇ ਗੋਲੀ ਚਲਾਈ ਹੈ। ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਗੋਲੀ ਕਿਹਨੇ ਚਲਾਈ ਹੈ ਜਾਂ ਕਿਹਨੇ ਨਹੀਂ ਚਲਾਈ, ਪਰ ਇੱਥੇ ਜ਼ਮੀਨੀ ਹਕੀਕਤ ਦਿਖਾਉਣ ਵਾਸਤੇ ਅਸੀਂ ਇਸ ਪਿੰਡ ਪਹੁੰਚੇ ਹਾਂ। ਤਾਂ ਹੋਰ ਵੀ ਲੋਕ ਨੇ ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਵੀ ਭਾਈ ਇਸ ਘਟਨਾ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਇੱਥੋਂ ਦੇ ਲੋਕ ਨੇ ਜਿਹੜੇ ਚਸ਼ਮਦੀਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਸ ਪੂਰੀ ਘਟਨਾ ਨੂੰ ਲੈ ਕੇ ਲੋਕਾਂ ਦਾ ਜਾਂ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿੱਧੇ ਤੌਰ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਕਾਇਮ ਕਰ ਦਿੱਤੀ ਹੈ, ਪਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਹੀ ਹੱਤਿਆਵਾਂ ਹੋਣੀਆਂ ਜਾਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਕਤਲ ਹੋਣੇ, ਮੌਕੇ ਤੇ ਜਦੋਂ ਕਿਸੇ ਝਗੜੇ ਦਾ ਨਿਪਟਾਰਾ ਕਰਾਉਣ ਜਾਣ ਉਹਨਾਂ ਤੇ ਗੋਲੀਆਂ ਚੱਲਣੀਆਂ, ਫਿਰ ਪੰਜਾਬ ਪੁਲਿਸ ਨੂੰ ਲੈ ਕੇ ਜਾਂ ਪੰਜਾਬ ਸਰਕਾਰ ਨੂੰ ਲੈ ਕੇ ਜਿੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਉਹ ਦਾਅਵੇ ਖੋਖਲੇ ਨਜ਼ਰ ਆਉਂਦੇ ਨੇ। ਤਾਂ ਇੱਥੇ ਲੋਕ ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਉਹ ਭਾਈ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਇਹ ਘਟਨਾ ਕਿਸ ਤਰੀਕੇ ਦੇ ਨਾਲ ਵਾਪਰੀ। ਤਾਂ ਹਾਲਾਂਕਿ ਜਿਹੜੀਆਂ ਦੋਨੇ ਧਿਰਾਂ ਨੇ ਉਹ ਇਸ ਵਕਤ ਪਿੰਡ ਦੇ ਵਿੱਚ ਨਹੀਂ ਹਨ, ਤਾਂ ਇੱਥੋਂ ਦੇ ਜਿਹੜੇ ਲੋਕ ਨੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਆਹ ਭਾਈ ਸਾਹਿਬ ਨੇ ਇੱਥੇ ਟੇਲਰ ਮਾਸਟਰ ਸਾਹਿਬ। ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਜਿਹੜੀ ਝਗੜਾ ਹੋਇਆ ਜੀ, ਰਾਤ ਕਿੰਨੇ ਕੁ ਵਜੇ ਦਾ ਝਗੜਾ ਹੋਇਆ ਜੀ?
ਇਹ ਰਾਤ ਅਸੀਂ ਚੱਲ ਗਏ 7:30 ਵਜੇ ਆਪਣੀ ਬੰਬੀ ਤੇ। ਇਹ ਦੱਸਦੇ ਕਿ 9 9:30 ਵਜੇ ਹੋਇਆ।
ਅੱਛਾ ਜੀ।
ਹਾਂਜੀ।
ਉਹ ਜਿਹੜੇ ਸਬ ਇੰਸਪੈਕਟਰ ਸਾਹਿਬ ਸੀਗੇ, ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਦੀ ਕਹਿੰਦੇ ਮੌਕੇ ਤੇ ਹੀ ਡੈਥ ਹੋ ਗਈ। ਤੁਸੀਂ ਉਹ ਘਟਨਾ ਦੇਖੀ ਜੀ ਪੂਰੀ?
ਨਹੀਂ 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 ਜੀ, ਅਸੀਂ ਬੰਬੀ ਤੇ ਚੱਲ ਗਏ।
ਅੱਛਾ, ਝਗੜਾ ਕਿਸ ਕਾਰਨ ਨੂੰ ਲੈ ਕੇ ਜਾਂ ਕਿਹੜੀ ਵਜ੍ਹਾ ਨੂੰ ਲੈ ਕੇ ਐਡਾ ਵੱਡਾ ਝਗੜਾ ਹੋ ਗਿਆ ਜੀ?
ਇਹ ਪਤਾ ਨਹੀਂ, ਇਦਾਂ ਵਾਹਵਾ ਤਰ੍ਹਾਂ ਦੇ ਮੁੰਡੇ ਝਗੜਦੇ ਸੀ ਇਹ। ਦੋਵੇਂ ਤਰ੍ਹਾਂ ਦੇ ਹੈ, ਮੁੰਡੇ ਮੁੰਡੇ ਸੀ ਇਹ। ਉਹਨਾਂ ਦੀ ਲੜਾਈ ਝਗੜਾ ਇਹ ਕੋਈ ਚੱਲਣ ਡਿਆ ਸੀ ਤੇ ਪਤਾ ਨਹੀਂ ਬਾਅਦ ਦੇ ਵਿੱਚ ਉਹਨਾਂ ਦੇ ਕੋਈ ਬੰਦੇ ਬੰਦੇ ਬੈਠੇ ਸੀ ਨਾਲ, ਉਹ ਝਗੜਾ ਹੋਇਆ ਤੇ ਪੁਲਿਸ ਆਈ ਬਾਅਦ ਚ 9:30 ਵਜੇ ਦੱਸਦੇ ਤੇ ਬਾਅਦ ਚ ਇਹ ਕੰਮ ਹੋਇਆ।
ਇਹ ਜਿਹੜੇ ਸਰਪੰਚ ਸਾਹਿਬ ਨੇ ਤੁਹਾਡੇ ਪਿੰਡ ਦੇ, ਕੀ ਨਾਮ ਹੈ ਜੀ ਸਰਪੰਚ ਸਾਹਿਬ ਦਾ?
ਸਰਪੰਚ ਕੁਲਦੀਪ ਸਿੰਘ ਆ।
ਅੱਛਾ, ਸਰਪੰਚ ਕੁਲਦੀਪ ਸਿੰਘ ਨੇ। ਇਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ?
ਹਾਂਜੀ ਹਾਂਜੀ, ਆਮ ਪਾਰਟੀ ਦਾ।
ਅੱਛਾ ਜੀ।
ਹਾਂ, ਆਮ ਪਾਰਟੀ ਨਾਲ ਹੀ ਹੈ।
ਕਹਿੰਦੇ ਇਹ ਚਰਚਾਵਾਂ ਇਹ ਹੋ ਰਹੀਆਂ ਨੇ ਕਿ ਉਹਨਾਂ ਦੇ ਕਿਸੇ ਬੰਦੇ ਨੇ, ਆਮ ਆਦਮੀ ਪਾਰਟੀ ਦੇ ਸਰਪੰਚ ਦੇ ਬੰਦੇ ਨੇ ਪੁਲਿਸ ਮੁਲਾਜ਼ਮ ਤੇ ਗੋਲੀ ਚਲਾਈ, ਇਹ ਸੱਚਾਈ ਹੈ ਜੀ?
ਇਹ ਨਹੀਂ ਆਪਾਂ ਨੂੰ ਪਤਾ ਨਹੀਂ, ਆਪਾਂ ਨੂੰ ਪਤਾ ਇਹ ਬਾਅਦ ਚ ਹੋਇਆ 9 9:30 ਵਜੇ ਜਿਹੜੀ ਗੱਲ ਹੋਈ, ਇਸ ਗੱਲ ਦਾ ਨਹੀਂ ਪਤਾ ਆਪਾਂ ਨੂੰ।
ਬਿਲਕੁਲ ਬਿਲਕੁਲ ਜੀ, ਤਾਂ ਇਹਨਾਂ ਦੀ ਦੁਕਾਨਦਾਰੀ ਹੈ। ਭਾਈ ਸਾਹਿਬ ਹੁਣੀ ਕਹਿੰਦੇ ਸਾਨੂੰ ਕੁਝ ਨਹੀਂ ਪਤਾ, ਅਸੀਂ ਘਟਨਾ ਦੇ ਸਮੇਂ ਇਸ ਸਥਾਨ ਤੇ ਨਹੀਂ ਸਾਂ। ਤਾਂ ਹੋਰ ਵੀ ਇੱਥੇ ਲੋਕ ਨੇ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਆਹ ਬਾਈ ਜੀ ਵੀ ਇੱਥੇ ਖੜੇ ਹੋਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ?
ਠੀਕ ਠਾਕ ਜੀ ਭਾਈ।
ਅੱਛਾ, ਜਦੋਂ ਇਹ ਘਟਨਾ ਹੋਈ, ਇਹ ਪੁਲਿਸ ਮੁਲਾਜ਼ਮ ਤੇ ਗੋਲੀ ਚੱਲਦੀ, ਤੁਸੀਂ ਇੱਥੇ ਮੌਕੇ ਤੇ ਸੀਗੇ ਜੀ?
ਹਾਂਜੀ, ਮੌਕੇ ਤੇ ਸੀ ਭਾਈ।
ਕਿਵੇਂ ਘਟਨਾ ਕਿਵੇਂ ਘਟਦੀ ਹੈ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਗੋਲੀ ਵੱਜਦੀ ਹੈ ਜੀ?
ਇਹ ਭਾਈ ਗੋਲੀ ਇਹਨਾਂ ਤੋਂ ਹੀ ਲੱਗੀ ਭਾਈ, ਸਰਪੰਚ ਸਾਹਿਬ ਤੋਂ ਹੀ ਜੀ।
ਸਰਪੰਚ ਤੋਂ ਹੀ ਲੱਗੀ ਜੀ?
ਹਾਂਜੀ।
ਅੱਛਾ ਜੀ।
ਇਹ ਕਾਰਵਾਈ ਇਹਨਾਂ ਤੇ ਕੀਤੀ ਜਾਈ ਨਾ ਪਰ।
ਇਸ ਤੁਹਾਡੇ ਪਿੰਡ ਦੇ ਸਰਪੰਚ ਨੇ ਗੋਲੀ ਚਲਾਤੀ ਜੀ ਪੁਲਿਸ ਮੁਲਾਜ਼ਮ ਤੇ?
ਹਾਂਜੀ।
ਕਿਹੜੀ ਪਾਰਟੀ ਨਾਲ ਉਹ ਭਾਈ ਸਾਹਿਬ ਹੁਣੀ ਦੱਸ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਜੀ?
ਹਾਂਜੀ ਹਾਂਜੀ ਭਾਈ, ਇਹ ਉਹ ਵਾਲਾ ਨਹੀਂ ਜਿਹੜੇ ਸਰਪੰਚ ਇਹ ਵਾਲੇ ਭਾਈ ਨੇ ਚਲਾਈ।
ਅੱਛਾ, ਸਰਪੰਚ ਸਾਹਿਬ ਨੇ ਪੁਲਿਸ ਮੁਲਾਜ਼ਮ ਚਰਨਜੀਤ ਸਿੰਘ ਤੇ ਗੋਲੀ ਚਲਾਤੀ।
ਹਾਂਜੀ।
ਪਹਿਲਾਂ ਵੀ ਕਦੀ ਇਸ ਤਰੀਕੇ ਦੇ ਨਾਲ ਘਟਨਾ ਸੁਣੀ ਸੀਗੀ ਤੁਸੀਂ ਕਿ ਕਿਸੇ ਪੁਲਿਸ ਮੁਲਾਜ਼ਮ ਤੇ ਕਿਸੇ ਸਰਪੰਚ ਨੇ ਗੋਲੀ ਚਲਾ ਦਿੱਤੀ ਹੋਵੇ? ਇਹ ਪਹਿਲਾਂ ਕਦੀ ਸੁਣਿਆ ਸੀ ਜੀ?
ਨਹੀਂ ਭਾਈ, ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਇਹ ਮਾਤਾ ਜੀ, ਤੁਸੀਂ ਪਹਿਲਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣੀਆਂ ਸੀ ਕਿ ਕਿਸੇ ਸਰਪੰਚ ਨੇ ਪੁਲਿਸ ਮੁਲਾਜ਼ਮ ਤੇ ਗੋਲੀ ਮਾਰਤੀ ਹੋਵੇ?
ਨਹੀਂ ਪੁੱਤ, ਇਹੋ ਜਿਹਾ ਕਦੀ ਸੁਣਿਆ ਨਹੀਂ ਜ਼ਿੰਦਗੀ 'ਚ ਜਿਹੋ ਜਿਹਾ ਹੁਣ ਮਾਹੌਲ ਚੱਲ ਪਿਆ।
ਅੱਗੇ ਨੂੰ ਆ ਜਾਓ। ਤੇ ਇਹ ਜਦੋਂ ਗੋਲੀ ਚੱਲੀ ਜੀ, ਜਦੋਂ ਘਟਨਾ ਹੋਈ, ਤੁਸੀਂ ਇੱਥੇ ਮੌਕੇ ਤੇ ਸੀਗੇ ਜੀ?
ਨਹੀਂ ਪੁੱਤ, ਅਸੀਂ ਆਪੋ ਆਪਦੇ ਘਰੇ ਆ, ਸਾਨੂੰ ਨਹੀਂ ਪਤਾ ਬਾਹਰ ਕੀ ਹੋ। ਕਿਉਂ ਸਾਡੇ ਬੰਦੇ ਥੱਕੇ ਟੁੱਟੇ ਆਉਂਦੇ ਆ, ਭੱਠੇ ਤੇ ਲੱਗੇ ਸੀ ਸਾਡੇ ਬੱਚੇ, ਤੇ ਹੁਣ ਆਏ ਆ ਤੇ ਇਸ ਵੇਲੇ ਅਸੀਂ ਆਪਦਾ ਬੂਹਾ ਬੰਦ ਕਰ ਲੈਣਾ। ਸਾਨੂੰ ਨਹੀਂ ਪਤਾ ਵੀ ਬਾਹਰ ਕੀ ਵਾਪਰਦਾ ਕੀ ਨਹੀਂ।
ਅਸੀਂ ਆਪਦੇ ਘਰੇ ਪੁੱਤ ਰਹਿੰਦੇ, ਨਿੱਕੇ ਨਿੱਕੇ ਬਾਲ ਬੱਚੇ ਮੇਰੇ ਪੋਤਰੇ।
ਅੱਛਾ, ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਡਰ ਆਉਂਦਾ ਹੈ ਤੁਹਾਡੇ ਦੇ ਵਿੱਚ ਕਿ ਜਦੋਂ ਪੁਲਿਸ ਮੁਲਾਜ਼ਮ ਹੀ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਹੈਗੇ, ਫਿਰ ਆਮ ਲੋਕਾਂ ਦਾ ਕੀ ਹਾਲ ਹੋਊਗਾ? ਇਹ ਤੁਸੀਂ ਕਦੇ ਸੋਚਿਆ ਜੀ?
ਇਹ ਤੇ ਜੀ ਸਾਰੇ ਸੋਚਣ ਤੇ ਸਹੀ ਕਿਸੇ, ਤੇ ਜੇ ਨਹੀਂ ਸੋਚਦੇ ਤੇ ਗਲਤ। ਵੇਖ ਲਾ ਕਿੰਨਾ ਕੰਮ ਹੋਣ ਡਿਆ, ਪਰ ਬਹੁਤ ਜ਼ਿਆਦਾ ਮਾਹੌਲ ਮਾੜਾ ਹੋ ਗਿਆ।
ਇਹ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ ਜੀ? ਉਹ ਕਹਿੰਦੇ ਪੰਜਾਬ ਦੇ ਵਿੱਚ ਮਾਹੌਲ ਹੀ ਬੜਾ ਵਧੀਆ ਹੈ ਜੀ।
ਨਹੀਂ, ਵਧੀਆ ਕਾਹਦਾ, ਇਹ ਤੇ ਬਹੁਤ ਜ਼ਿਆਦਾ ਮਾੜਾ ਹੋਣ ਡਿਆ ਵਾ। ਨਾਲੇ ਜਿਹੜਾ ਅੱਜ ਸ਼ਹਿਰ ਢਹਿ ਗਿਆ, ਉਹ ਕੀ ਬਣਦਾ ਹੋਊ ਉਹਨਾਂ ਦੇ ਘਰ? ਵੇਖੋ ਜੀ, ਆਪਣੀ ਜ਼ਿੰਦਗੀ ਵਰਗੂ ਹੀ ਆ, ਉਹਨਾਂ ਦੇ ਵੀ ਬਾਲ ਬੱਚੇ ਵੇਖੋ, ਭਾਵੇਂ ਜਿੰਨਾ ਮਰਜ਼ੀ ਹੋਵੇ ਉਹਨਾਂ ਦਾ। ਅੱਜ ਵੇਖੋ ਉਹਨਾਂ ਦਾ ਭਾਰਾ ਦੇਸ ਉਲਟ ਗਿਆ। ਕੀ ਕਰ ਸਕਦੇ ਹਾਂ ਹੁਣ ਆਪਾਂ?
ਤੇ ਬਾਈ ਜੀ, ਮੁੱਖ ਮੰਤਰੀ ਸਾਹਿਬ ਦਾ ਤੁਸੀਂ ਭਾਸ਼ਣ ਸੁਣਦੇ ਹੁੰਦੇ ਹੋ? ਉਹ ਕਹਿੰਦੇ ਪੰਜਾਬ ਦੇ ਵਿੱਚ ਮਾਹੌਲ ਬਹੁਤ ਵਧੀਆ ਜੀ, ਕਹਿੰਦੇ ਉਹ ਕਹਿੰਦੇ ਅਜਿਹਾ ਮਾਹੌਲ ਅਸੀਂ ਬਣਾ ਦਿੱਤਾ ਹੈ, ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਨਗੇ। ਇਸ ਤਰ੍ਹਾਂ ਦੇ ਹਾਲਾਤ ਦੇਖਦੇ ਹੋਏ ਗੋਰੇ ਅੰਗਰੇਜ਼ ਇੱਥੇ ਆਉਣਗੇ ਜੀ?
ਹਾਂਜੀ।
ਇੱਥੇ ਆ ਕੇ ਇਹੋ ਹੀ ਕੁਛ ਇਹਨਾਂ ਨੇ ਕਰਨਾ ਵੀਰ ਜੀ, ਇਹੋ ਕੁਛ ਹੋਣਾ ਜੋ ਵੇਖਿਓ।
ਬਿਲਕੁਲ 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 ਜੀ। ਤਾਂ ਹੋਰ ਵੀ ਇੱਥੇ ਲੋਕ ਨੇ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਭਾਈ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕਹਿਣਾ ਹੈ। ਇੱਧਰ ਆ ਭਾਈ ਸਾਹਿਬ ਨੇ, ਇਹ ਦੁਕਾਨਦਾਰ ਨੇ, ਇਹਨਾਂ ਦੀ ਇੱਥੇ ਸ਼ਾਪ ਹੈ, ਗਰੋਸਰੀ ਸਟੋਰ ਹੈ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਜਿਹੜੀ ਘਟਨਾ ਘਟੀ ਹੈ ਜੀ, ਕਿਵੇਂ ਘਟੀ ਹੈ? ਤੁਸੀਂ ਮੌਕੇ ਤੇ ਸੀਗੇ ਜਦੋਂ ਘਟਨਾ ਹੋਈ ਜੀ?
ਹਾਂਜੀ ਭਾਈ, ਅਸੀਂ ਇੱਥੇ ਖਲੋਤੇ ਹਾਂ ਚੌਂਕ 'ਚ। ਤੇ ਗੱਲ ਇਸ ਤਰ੍ਹਾਂ ਕਿ ਆਪਣਾ ਕੁਲਦੀਪ ਸਿੰਘ ਸਰਪੰਚ ਬਣਿਆ ਨਵਾਂ ਆਮ ਪਾਰਟੀ ਦਾ, ਹਾਂਜੀ, ਤੇ ਉਧਰੋਂ ਦਿਲਬਾਗ ਸਿੰਘ ਆ ਦੂਜੀ ਪੱਖ ਵੱਲੋਂ। ਇਹਨਾਂ ਦਾ ਮਤਲਬ ਕਾਫੀ ਦਿਨਾਂ ਦਾ ਝਗੜਾ ਚੱਲਦਾ ਆਉਂਦਾ ਸੀਗਾ, ਤੇ ਕੱਲ ਇਹਨਾਂ ਦਾ ਫਿਰ ਜ਼ਿਆਦਾ ਹੀ ਖਲਾਰਾ, ਸਵੇਰ ਤੋਂ 7 ਵਜੇ ਤੋਂ ਝਗੜਾ ਹੋਣ ਡਿਆ ਸੀਗਾ, ਤੇ ਸ਼ਾਮੀ 7 ਵਜੇ ਫਿਰ ਇਹਨਾਂ ਦਾ ਕਾਫੀ ਮਤਲਬ ਜ਼ੋਰ ਸ਼ੋਰ ਨਾਲ ਝਗੜਾ ਹੋਇਆ। ਹਾਂਜੀ, ਉਹਦੇ ਵਿੱਚ ਫਿਰ ਇਹਨਾਂ ਨੇ ਕੁਲਦੀਪ ਸਿੰਘ ਨੇ ਬੰਦੇ ਬੜੇ ਸੱਦੇ ਬਾਹਰੋਂ ਸਰਪੰਚ ਨੇ।
ਕੁਲਦੀਪ ਸਿੰਘ ਸਰਪੰਚ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚ ਨੇ?
ਹਾਂਜੀ, ਜਿਹੜੇ ਆਮ ਪਾਰਟੀ ਦੇ ਸਰਪੰਚ ਆ, ਮਤਲਬ ਉਹਨਾਂ ਬੰਦੇ ਬਹੁਤ ਸੱਦੇ ਸੀਗੇ। ਉਧਰੋਂ ਮਾਲ ਦੂਜਿਆਂ ਨੇ ਮਤਲਬ 108 ਨੰਬਰ ਤੇ ਫੋਨ ਲਾਇਆ, 112 ਨੰਬਰ ਤੇ ਫੋਨ ਲਾਇਆ ਸੀਗਾ, ਤੇ ਆਪਣੀ ਪੁਲਿਸ ਪਾਰਟੀ ਆ ਗਈ। ਪੁਲਿਸ ਪਾਰਟੀ ਵਾਲਿਆਂ ਨੇ ਜਦੋਂ ਵੇਖਿਆ ਵੀ ਟੋਣਾ ਚੱਲਣ ਡਿਆ ਵਾ, ਉਹਨਾਂ ਨੇ ਡੱਕਣ ਦੀ ਕੋਸ਼ਿਸ਼ ਕੀਤੀ। ਜਦੋਂ ਕੁਲਦੀਪ ਸਿੰਘ ਦਾ ਬੂਹਾ ਖੜਕਾਇਆ ਸਰਪੰਚ ਸਾਹਿਬ ਦਾ, ਤੇ ਇਹਨਾਂ ਨੇ ਗਾੜੀ ਉਹਨਾਂ ਦਾ ਰਿਵਾਲਵਰ ਖੋ ਕੇ ਮੁਲਾਜ਼ਮ ਨੇ ਗੋਲੀ ਮਾਰਤੀ ਹੈ।
ਅੱਛਾ, ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਸੀਗੇ, ਆਮ ਆਦਮੀ ਪਾਰਟੀ ਦੇ ਸਰਪੰਚ ਕੁਲਦੀਪ ਸਿੰਘ, ਉਹਨਾਂ ਨੇ ਪੁਲਿਸ ਮੁਲਾਜ਼ਮ ਦਾ ਪਿਸਟਲ ਕੱਢ ਕੇ ਉਹਨਾਂ ਦੇ ਗੋਲੀ ਮਾਰਤੀ?
ਗੋਲੀ ਮਾਰਤੀ ਹੈ, ਹਾਂਜੀ। ਉਹ ਗੋਲੀ ਵੱਜਣ ਦੇ ਬਾਵਜੂਦ ਬਾਹਰ ਡਿੱਗ ਪਿਆ। ਉਦਾਂ ਦਾ ਮੁਲਾਜ਼ਮਾਂ ਨੇ ਚੁੱਕ ਕੇ ਮੁੜ ਕੇ ਗੱਡੀ 'ਚ ਪਾ ਕੇ ਲਏ, ਗੋਲੀ ਵੱਜਦਿਆਂ ਸਾਰੀ ਉਹਨਾਂ ਦੀ ਡੈਥ ਹੋ ਗਈ ਹੈ।
ਫਿਰ ਇਹ ਤਾਂ ਫਿਰ ਨਵਾਂ ਹੀ ਬਦਲਾਅ ਸੁਣ ਰਹੇ ਹਾਂ ਜੀ।
ਹਾਂਜੀ, ਨਵਾਂ ਹੀ ਬਦਲਾਅ ਆ ਜੀ ਇਹ। ਹਾਂਜੀ, ਤੇ ਜਿਹੜਾ ਦੂਸਰਾ ਮੁਲਾਜ਼ਮ ਸੀ, ਉਹਦੇ ਇੱਥੇ ਬਾਂਹ ਤੇ ਗੋਲੀ ਲੱਗੀ ਆ ਤੇ ਉਹ ਜ਼ਖਮੀ ਆ। ਹਾਂਜੀ।
ਇਹ ਪਹਿਲਾਂ ਕਾਂਗਰਸੀਆਂ ਅਕਾਲੀਆਂ ਦੀ ਵੀ ਸਰਕਾਰ ਸੱਤਾ 'ਚ ਰਹੀ, ਪਹਿਲਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਕਿ ਕਿਸੇ ਪਾਰਟੀ ਦੇ ਸਰਪੰਚ ਵੱਲੋਂ ਮੌਕੇ ਤੇ ਪਹੁੰਚੀ ਪੁਲਿਸ ਦੇ ਉਹਨਾਂ ਦੀ ਪਿਸਟਲ ਫੜ ਕੇ ਉਹਨਾਂ ਦੇ ਗੋਲੀ ਮਾਰ ਦਿੱਤੀ? ਪਹਿਲਾਂ ਕਦੀ ਅਜਿਹਾ ਸੁਣਿਆ ਸੀ?
ਨਹੀਂ ਜੀ ਨਹੀਂ, ਪਹਿਲਾਂ ਨਹੀਂ ਸੁਣਿਆ ਕਦੀ ਜੀ। ਆਹ ਨਵਾਂ ਹੀ ਐਤਕੀ ਜੀ ਉਹ ਸੁਣ ਰਹੇ ਆ ਜੀ, ਇਸੇ ਪਾਰਟੀ 'ਚ ਸੁਣ ਰਹੇ ਆ। ਹਾਂਜੀ।
ਇਹ ਫਿਰ ਜਿਹੜੇ ਉਹ ਸਬ ਇੰਸਪੈਕਟਰ ਸਾਹਿਬ ਸੀਗੇ, ਫਿਰ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਜੀ?
ਹਾਂਜੀ, ਮੌਕੇ ਤੇ ਡੈਥ ਹੋ ਗਈ ਜੀ।
ਕਿੱਥੇ ਗੋਲੀ ਕਿੱਥੇ ਵੱਜਦੀ ਉਹਨਾਂ ਦੇ ਜੀ? ਸਰੀਰ ਦੇ ਕਿਹੜੇ ਹਿੱਸੇ ਤੇ ਗੋਲੀ ਵੱਜਦੀ?
ਮੇਰੇ ਹਿਸਾਬ ਨਾਲ ਭਾਜੀ ਇੱਥੇ ਵੱਜੀ ਗੋਲੀ ਉਹਨਾਂ ਦੇ। ਹਾਂਜੀ, ਇੱਕ 'ਚ ਵੱਜੀ ਗੋਲੀ ਉਹਨਾਂ ਦੇ। ਹਾਂਜੀ, ਉਹ ਤੋਂ ਦੇਖਦੇ ਆ, ਮਤਲਬ ਵੱਜਦੇ ਸਾਰੀ ਪਛਾਣ ਡੇਪੇ ਬਾਹਰ ਬੂਹੇ 'ਚ। ਹਾਂਜੀ।
ਇਹ ਹੁਣ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਕਿੱਧਰ ਗਏ ਨੇ ਜੀ? ਉਹ ਆਮ ਘਰਾਂ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਸਾਹਿਬ ਕੁਲਦੀਪ ਸਿੰਘ।
ਉਹ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੁਲਿਸ ਨੇ ਚੁੱਕ ਕੇ ਖੜਿਆ ਜੀ ਸਵੇਰ ਦਾ। ਹਾਂਜੀ।
ਅੱਛਾ।
ਹਾਂਜੀ।
ਇਹ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ? ਆਏ ਦਿਨ ਹੀ ਨਾ ਤਾਂ ਪੰਜਾਬ ਦੇ ਵਿੱਚ ਸਾਬਕਾ ਮੰਤਰੀ ਸੁਰੱਖਿਅਤ ਨੇ, ਨਾ ਤਾਂ ਪੰਜਾਬ ਦੇ ਵਿੱਚ ਸਾਬਕਾ ਸੈਨਿਕ ਜਾਂ ਮੌਜੂਦਾ ਸੈਨਿਕ ਸੁਖੀ ਨੇ, ਨਾ ਹੀ ਮੌਜੂਦਾ ਜਿਹੜੇ ਔਨ ਡਿਊਟੀ ਪੁਲਿਸ ਮੁਲਾਜ਼ਮ ਸੁਖੀ ਨੇ, ਉਹਨਾਂ ਦੇ ਵੀ ਕਤਲ ਹੋ ਰਹੇ ਨੇ। ਭਗਵੰਤ ਮਾਨ ਸਾਹਿਬ ਕਹਿੰਦੇ ਪੰਜਾਬ ਦੇ ਵਿੱਚ ਮਾਹੌਲ ਹੀ ਬੜਾ ਵਧੀਆ ਹੈ ਜੀ, ਇੱਥੇ ਗੋਰੇ ਅੰਗਰੇਜ਼ ਆ ਕੇ ਕੰਮ ਕਰਨਗੇ, ਅਜਿਹਾ ਮਾਹੌਲ ਅਸੀਂ ਪੰਜਾਬ ਦਾ ਬਣਾ ਦਿੱਤਾ ਹੈ। ਫਿਰ ਜਦੋਂ ਪੁਲਿਸ ਮੁਲਾਜ਼ਮਾਂ ਦੀ ਔਨ ਡਿਊਟੀ ਕਤਲ ਕੀਤੇ ਜਾਣੇ, ਉਹਨਾਂ ਦੀ ਪਿਸਟਲ ਫੜ ਕੇ ਉਹਨਾਂ ਤੇ ਵਾਰ ਕੀਤੇ ਜਾਣੇ, ਉਹਨਾਂ ਦੇ ਗੋਲੀਆਂ ਮਾਰੀਆਂ ਜਾਣੀਆਂ, ਫਿਰ ਇਸ ਤਰ੍ਹਾਂ ਦੇ ਰਵੱਈਏ ਨੂੰ ਜਾਂ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਦੇਖਦੇ ਹੋਏ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ?
ਕੀ ਕਵਾਂਗੇ ਜੀ? ਅਸੀਂ ਕਵਾਂਗੇ ਜੀ ਬਹੁਤ ਮਾੜੀ ਸਰਕਾਰ ਹੈ ਜੀ। ਹਾਂਜੀ, ਪਹਿਲਾਂ ਨਹੀਂ ਕਦੀ ਸਰਕਾਰ 'ਚ ਇਹੋ ਜਿਹਾ ਕੰਮ ਹੋਇਆ, ਨਾ ਕਾਂਗਰਸ ਵਾਲੀ ਹੋਇਆ ਸੀ, ਨਾ ਅਕਾਲੀਆਂ ਵਾਲੀ ਹੋਈ, ਆਮ ਪਾਰਟੀ ਵਾਲਾ ਕੁਝ ਹੋਣ ਡਿਆ ਜੀ। ਹਾਂਜੀ, ਅਸੀਂ ਤਾਂ ਇਹੋ ਹੀ ਕਵਾਂਗੇ ਵੀ ਇਹ ਪਾਰਟੀ ਬਹੁਤ ਮਾੜੀ ਹੈ ਜੀ।
ਇਹ ਮਤਲਬ ਅਨੋਖਾ ਹੀ ਬਦਲਾਅ ਹੋਇਆ ਜੀ।
ਅਨੋਖਾ ਹੀ ਬਦਲਾਅ ਹੋਇਆ ਜੀ, ਅਨੋਖਾ ਹੀ। ਹਾਂਜੀ।
ਬਿਲਕੁਲ, ਤਾਂ ਇੱਧਰ ਭਾਈ ਸਾਹਿਬ ਹੋਣੀ ਬੈਠੇ ਨੇ। ਇਹ ਭਾਈ ਸਾਹਿਬ, ਇਹ ਬਦਲਾਅ ਲਿਆ ਕੇ ਹੁਣ ਪਛਤਾਵਾ ਹੋ ਰਿਹਾ ਜੀ, ਪੁਲਿਸ ਮੁਲਾਜ਼ਮ ਵੀ ਸੁਰੱਖਿਅਤ ਨਹੀਂ ਹੈਗੇ।
ਹਾਂਜੀ, ਉਹ ਤਾਂ ਫਿਰ ਦੇਖਣ ਹੀ ਡਿਆ ਸਭ ਨੂੰ ਦੇਖਣ ਹੀ ਡਿਆ ਵੀ ਇਹ ਤੇ ਕੀ ਬਣ ਡਿਆ ਵਾ। ਆਮੋ ਸਾਹਮਣੇ ਉੱਥੇ ਮਰੀ ਜਾਂਦੇ ਬੰਦੇ, ਮਰੀ ਜਾਂਦੇ, ਕੋਈ ਡਰਦਾ ਨਹੀਂ, ਕੋਈ ਡਰ ਨਹੀਂ ਰਹਿ ਗਿਆ ਕਿਸੇ ਦਾ, ਤਾਂ ਉਹ ਨਹੀਂ ਰਹਿ ਗਿਆ। ਬਸ ਬਾਕੀ ਤੁਹਾਨੂੰ ਪਤਾ ਹੀ ਆ।
ਬਿਲਕੁਲ, ਇਹ ਬਾਈ ਜੀ ਹੁਣਾਂ ਦੇ ਵਿਚਾਰ ਨੇ ਬੇਹੱਦ ਜਿਹੜੇ ਇਹਨਾਂ ਨੇ ਬਹੁਤ ਇਸ ਪੂਰੀ ਘਟਨਾ ਨੂੰ ਲੈ ਕੇ ਜਿਹੜੇ ਬਹੁਤ ਚਿੰਤਾ ਵਾਲੇ ਬਿਆਨ ਦਿੱਤੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਸੁਰੱਖਿਅਤ ਨਹੀਂ ਹੈਗੇ। ਉਹ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਦਾ ਰਵੱਈਆ ਕਿਹੋ ਜਿਹਾ ਸੀਗਾ? ਵੈਸੇ ਆਪਾਂ ਨੂੰ ਦੇਖਣ ਨੂੰ ਆਉਂਦਾ ਕਿ ਪੁਲਿਸ ਮੁਲਾਜ਼ਮਾਂ ਤੇ ਲੋਕ ਬਾਬਰ ਕੇ ਪੈਂਦੇ ਨੇ, ਉਹਨਾਂ ਨੂੰ ਜਿਵੇਂ ਜਿਸ ਤਰੀਕੇ ਦੇ ਨਾਲ ਇੱਕ ਧਿਰ ਵੱਲੋਂ ਬੁਲਾਇਆ ਗਿਆ ਹੁੰਦਾ, ਉਹ ਇੱਕ ਪੱਖ ਪੂਰਦੇ ਨੇ। ਉਹ ਜਿਹੜੇ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਸੀਗੇ, ਉਹਨਾਂ ਦਾ ਰਵੱਈਆ ਕਿਹੋ ਜਿਹਾ ਸੀਗਾ ਜੀ?
ਨਹੀਂ, ਉਹਦੀ ਬੈ ਤੇ ਉਹਨਾਂ ਨੇ ਕਿਸੇ ਦਾ ਪੱਖ ਨਹੀਂ ਪੂਰਿਆ। ਉਹਨਾਂ ਦੇ ਆ ਕੇ ਜਿੱਥੇ ਮਤਲਬ ਗੁੰਡਾ ਪਾਰਟੀ ਬੈਠੀ ਸੀ ਨਾ, ਉੱਥੇ ਹੀ ਆ ਕੇ ਉਹਨਾਂ ਬੂਹਾ ਖੜਕਾਇਆ ਵਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਇਹ ਕੰਮ ਨਾ ਕਰੋ। ਉਹਨਾਂ ਗਾੜੀਆਂ ਸੁਣੀ ਨਹੀਂ, ਉਹਨਾਂ ਖੋਹ ਕੇ ਰਿਵਾਲਵਰ ਤੇ ਗੋਲੀ ਮਾਰਤੀ ਹੈ। ਹਾਂਜੀ, ਬਸ ਆਹ ਗੱਲ ਹੋਈ ਹੈ ਜੀ।
ਤੇ ਜਿਹੜੇ ਸਾਥੀ ਮੁਲਾਜ਼ਮ ਸੀਗੇ, ਜਿਹੜੇ ਉਹਨਾਂ ਦੇ ਥਾਣੇਦਾਰ ਸਾਹਿਬ ਸੀਗੇ, ਉਹਨਾਂ ਦਾ ਕੀ ਹਾਲ ਹੈ ਜੀ ਹੁਣ?
ਉਹ ਤਾਂ ਉਹਨਾਂ ਦੇ ਇੱਥੇ ਬਾਂਹ ਤੇ ਆ ਸੱਟ, ਉੱਦਾਂ ਕੁਛ ਠੀਕ ਹੈ ਹੁਣ ਅੱਗੇ ਨੂੰ ਦੱਸ ਦਿਓ। ਹਾਂਜੀ, ਉਹ ਰਾਤੀ ਅਸੀਂ ਉੱਥੇ ਉਹਨਾਂ ਨੂੰ ਬਿਠਾ ਕੇ ਦੁੱਧ ਵੀ ਪਿਆ ਸੀਗਾ ਘਰੇ।
ਅੱਛਾ ਜੀ।
ਹਾਂਜੀ।
ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਏ ਹੋਣਗੇ। ਕਿੱਥੋਂ ਦੇ ਰਹਿਣ ਵਾਲੇ ਸੀਗੇ ਸਬ ਇੰਸਪੈਕਟਰ ਸਾਹਿਬ, ਕਿੱਥੋਂ ਦਾ ਏਰੀਆ ਸੀਗਾ, ਕੁਝ ਪਤਾ ਉਹਦੇ ਬਾਰੇ ਜੀ?
ਹਾਂਜੀ, ਇਹਨਾਂ ਸੁਣਿਆ ਕਿ ਉਹ ਜਿਹੜੇ ਮਤਲਬ ਆ ਤਰਨਤਾਰਨ ਜ਼ਿਲ੍ਹੇ ਦੇ ਆ, ਵਲਟੋਹਾ ਸਾਹਿਬ ਦੇ ਰਹਿਣ ਵਾਲੇ ਹੈਗੇ। ਹਾਂਜੀ।
ਅੱਛਾ ਜੀ।
ਹਾਂਜੀ, ਇਹਨਾਂ ਨੂੰ ਸੁਣਨ ਚ ਆਇਆ ਵਾ।
ਅੱਛਾ, ਇਸ ਪੂਰੀ ਘਟਨਾ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹੋਗੇ? ਇੱਕ ਆਮ ਨਾਗਰਿਕ ਹੋਣ ਦੇ ਨਾਤੇ ਭਗਵੰਤ ਮਾਨ ਸਾਹਿਬ ਨੂੰ ਮੈਸੇਜ ਕੀ ਦਿਓਗੇ ਜੀ?
ਅਸੀਂ ਤਾਂ ਇਹ ਮੈਸੇਜ ਦੇਵਾਂਗੇ ਵੀ ਭਗਵੰਤ ਮਾਨ ਸਾਹਿਬ, ਇਹ ਕੰਮ ਬੰਦ ਕਰੋ। ਇੱਕ ਤੇ ਨਸ਼ੇ ਵਿਰੁੱਧ ਕੰਮ ਬੰਦ ਕਰੋ ਤੇ ਇੱਕ ਜਿਹੜੀ ਆ ਗੁੰਡਾਗਰਦੀ ਇਹ ਬੰਦ ਕਰੋ। ਹਾਂਜੀ।
ਬਿਲਕੁਲ ਜੀ, ਇਹ ਕੋਟ ਮੁਹੰਮਦ ਖਾਂ ਪਿੰਡ ਹੈ ਜੀ ਤੇ ਇਸ ਪਿੰਡ ਦੇ ਵਿੱਚ ਬੀਤੀ ਰਾਤ ਇੱਕ ਘਟਨਾ ਘਟੀ ਹੈ। ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਸਬ ਇੰਸਪੈਕਟਰ ਸਾਹਿਬ ਚਰਨਜੀਤ ਸਿੰਘ ਨੇ, ਉਹਨਾਂ ਦੇ ਹੀ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ, ਉਹਨਾਂ ਨੇ ਪਿਸਟਲ ਫੜ ਕੇ ਉਹਨਾਂ ਤੇ ਹੀ ਵਾਰ ਕਰ ਦਿੱਤਾ, ਉਹਨਾਂ ਤੇ ਗੋਲੀ ਚਲਾ ਦਿੱਤੀ ਤਾਂ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ। ਤੇ ਇਸ ਪੂਰੀ ਘਟਨਾ ਨੂੰ ਲੈ ਕੇ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ, ਭਗਵੰਤ ਸਿੰਘ ਮਾਨ ਵੱਲੋਂ ਦਾਅਵਾ ਕੀਤਾ ਜਾਂਦਾ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣਾ ਦਿੱਤਾ ਹੈ, ਲੋਕ ਬੇਹੱਦ ਖੁਸ਼ ਨੇ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ, ਜਿਹੜੀਆਂ ਘਟਨਾਵਾਂ ਆਪਾਂ ਯੂਪੀ ਬਿਹਾਰ ਦੇ ਵਿੱਚ ਸੁਣਦੇ ਸੀਗੇ ਕਿ ਯੂਪੀ ਬਿਹਾਰ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਵੀ ਸੁਰੱਖਿਅਤ ਨਹੀਂ ਹੈਗੇ, ਪਰ ਉਹੀ ਹਾਲਾਤ ਨੇ ਜਿਹੜੇ ਪੰਜਾਬ ਦੇ ਵਿੱਚ ਬਣ ਰਹੇ ਨੇ। ਪੰਜਾਬ ਦੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਅੱਜ ਦੇ ਸਮੇਂ ਦੇ ਵਿੱਚ ਖਾਕੀ ਵਰਦੀ ਵੀ ਸੁਰੱਖਿਅਤ ਨਹੀਂ ਹੈਗੀ। ਤਾਂ ਹੁਣ ਇਸ ਪੂਰੀ ਘਟਨਾ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਕੁਲਦੀਪ ਸਿੰਘ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।